ਬਾਬਾ ਸੇਵਾ ਸਿੰਘ ਜੀ ਕਾਰ ਸੇਵਾ ਖਡੂਰ ਸਾਹਿਬ ਵਾਲਿਆਂ ਦੀ ਸਰਪ੍ਰਸਤੀ ਅਧੀਨ ਨਿਸ਼ਾਨ-ਏ-ਸਿੱਖੀ ਕਾਰ ਸੇਵਾ ਖਡੂਰ ਸਾਹਿਬ ਵੱਲੋਂ ਵਾਤਾਵਰਣ ਸਾਂਭ ਸੰਭਾਲ ਦੀ ਮੁਹਿੰਮ 1999 ਵਿੱਚ ਸ਼ੁਰੂ ਕੀਤੀ ਗਈ ਸੀ, ਜਿਸ ਦੀ ਸ਼ੁਰੂਆਤ ਸੜਕਾਂ ਦੇ ਕਿਨਾਰਿਆਂ ਤੇ ਰੁੱਖ ਲਗਾ ਕੇ ਕੀਤੀ ਗਈ ਸੀ। ਇਸ ਸੰਬੰਧੀ ਗੱਲਬਾਤ ਕਰਦੇ ਬਾਬਾ ਸੇਵਾ ਸਿੰਘ ਨੇ ਦੱਸਿਆ ਕਿ ਇਹ ਜੰਗਲ ਪ੍ਰਵਾਸੀ ਭਾਰਤੀ ਰੇਸ਼ਮ ਸਿੰਘ ਕੂਨਰ, ਮੰਗਲ ਸਿੰਘ ਕੂਨਰ ਅਤੇ ਸ਼ਿੰਗਾਰਾ ਸਿੰਘ ਕੂਨਰ ਵੱਲੋਂ ਆਪਣੇ ਮਾਤਾ-ਪਿਤਾ ਦੀ ਯਾਦ ਵਿੱਚ ਲਗਾਇਆ ਗਿਆ ਹੈ, ਜੋ ਕਿ 339ਵਾਂ ਜੰਗਲ ਹੈ। ਉਨ੍ਹਾਂ ਕਿਹਾ ਕਿ ਇਹਨਾਂ ਵੱਲੋਂ ਪਹਿਲਾਂ ਹੀ ਬੁਕਿੰਗ ਕਰਵਾਈ ਗਈ ਸੀ, ਜਿਸ ਕਾਰਨ ਇਹਨਾਂ ਨੂੰ 339ਵਾਂ ਨੰਬਰ ਮਿਲਿਆ ਸੀ, ਜਦਕਿ ਹੁਣ ਤੱਕ 363 ਤੋਂ ਵੱਧ ਜੰਗਲ ਲਗਾਏ ਜਾ ਚੁੱਕੇ ਨੇ। ਉਨ੍ਹਾਂ ਦੱਸਿਆ ਕਿ ਇਸ ਸਾਰੇ ਕਾਰਜ ਲਈ 100 ਸੇਵਾਦਾਰਾਂ ਦੀ ਟੀਮ ਹਮੇਸ਼ਾ ਤਿਆਰ ਬਰ ਤਿਆਰ ਰਹਿੰਦੀ ਹੈ, ਜਿਨ੍ਹਾਂ ਵੱਲੋਂ ਇਹਨਾਂ ਜੰਗਲਾਂ ਵਿੱਚ 50 ਕਿਸਮ ਦੇ ਰੁੱਖ ਲਗਾਏ ਜਾਂਦੇ ਹਨ। ਇਸ ਦੌਰਾਨ ਰੇਸ਼ਮ ਸਿੰਘ ਨੇ ਬਾਬਾ ਸੇਵਾ ਸਿੰਘ ਜੀ ਦਾ ਪਿੰਡ ਵਿਖੇ ਪਹੁੰਚਣ ਤੇ ਧੰਨਵਾਦ ਕੀਤਾ। ਗੁਰਾਇਆਂ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਵਿਸ਼ੇਸ਼ ਰਿਪੋਰਟ।
ਇਹ ਮਤਲਬ ਗੁਰੂ ਨਾਨਕ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਗੁਰੂ ਨਾਨਕ ਦੇਵ ਦੇ 550 ਸਾਲਾ ਸ਼ਤਾਬਦੀ ਸਮਰਪਿਤ 550 ਜੰਗਲ ਲਾਉਣ ਦਾ ਟੀਚਾ ਮੈਂ 2019 ਵਿੱਚ ਜੋ ਸ਼ਤਾਬਦੀ ਆਈ ਹੈ, ਤੇ ਇਹਨਾਂ ਦਾ ਜੰਗਲ ਸਰਦਾਰ ਮਤਲਬ ਰੇਸ਼ਮ ਸਿੰਘ ਹੁਣਾਂ ਦਾ ਜਿਹੜਾ ਕੂਨਰ ਸਾਹਿਬ ਨੇ, ਇਹਨਾਂ ਦਾ ਨੰਬਰ ਹੈ 339 ਨੰਬਰ ਜੀ। ਤੇ ਪਿਛਲੇ ਸਾਲ ਸਰਦਾਰ ਬੂਟਾ ਸਿੰਘ ਦਾ ਇਸੇ ਨਗਰ ਦੇ ਨੇ, ਉਹ ਇੰਗਲੈਂਡ ਨਿਵਾਸੀ ਨੇ, ਉਹਨਾਂ ਦਾ ਉਹ 331ਵਾਂ ਨੰਬਰ ਸੀਗਾ। ਤੇ ਇਹਨਾਂ ਦਾ ਉਦੋਂ ਬੁੱਕ ਕੀਤਾ, ਫਿਰ ਸਾਲ ਹੋਣ ਕਰਕੇ ਵੀ ਅਗਾਂਹ ਹੋ ਗਿਆ, ਤੇ ਉਹ ਐਸੇ ਹੁਣ ਤੱਕ 363 ਜੰਗਲ ਲੱਗ ਚੁੱਕੇ ਨੇ। ਤੇ ਇਹ ਪਿਛਲੇ ਸਾਲ ਦਾ ਬੁੱਕ ਕਰਕੇ ਨੰਬਰ 1 ਇਹਨੂੰ ਰਾਖਵਾਂ ਰੱਖ ਲਿਆ ਸੀਗਾ। ਤੇ ਇਹਦੇ ਵਿੱਚ ਤਕਰੀਬਨ 1 ਏਕੜ ਜਗ੍ਹਾ ਜੀ, 1 ਏਕੜ ਪਿਛਲੇ ਸਾਲ ਇਸ ਦਾ ਬੂਟਾ ਸਿੰਘ ਨੇ, 1 ਏਕੜ ਹੀ ਇਹਨੇ ਪਰਿਵਾਰ ਨੇ ਲਾਇਆ ਮਾਤਾ ਪਿਤਾ ਦੀ ਯਾਦ ਵਿੱਚ। ਤੇ ਲਗਭਗ 1600, 1700 ਬੂਟਾ ਜਿਹੜਾ ਇੱਥੇ ਲੱਗਾ ਤੇ 50 ਕਿਸਮ ਦੇ ਬੂਟੇ ਨੇ ਤੇ ਉਹ ਹੁਣ ਸੰਗਤ ਲਾ ਰਹੀ ਹੈ।
ਅੱਛਾ ਬਾਬਾ ਜੀ, ਫਿਰ ਸੰਪਰਕ ਕਿੱਦਾਂ ਕਰਦੇ ਹੈਗੇ ਜੇ ਕਿਸੇ ਨੇ ਆਪਣਾ, ਘੱਟੋ ਘੱਟ ਜ਼ਮੀਨ ਕਿੰਨੀ ਚਾਹੀਦੀ ਹੈ ਜੀ ਇਹਦੇ ਲਈ?
ਘੱਟ ਤੋਂ ਘੱਟ 1 ਕਨਾਲ ਘੱਟੋ ਘੱਟ ਚਾਹੀਦੀ, ਘੱਟੋ ਘੱਟ। ਤੇ ਵੱਧ ਜਿੰਨੀ ਮਰਜ਼ੀ, ਕਿੱਲਾ, 2 ਕਿੱਲੇ, 10 ਕਿੱਲੇ, 20 ਕਿੱਲੇ, ਜਿੰਨਾ ਵੀ ਕਿਸੇ ਦਾ ਹੋਵੇ, ਉਹ ਸਾਰੇ ਫ੍ਰੀ ਆਪ ਲਾ ਕੇ ਸਾਡੇ ਸੇਵਾਦਾਰ ਲਾ ਕੇ ਉਹ ਬੂਟੇ ਖਡੂਰ ਸਾਹਿਬ ਨਰਸਰੀ 'ਚ ਬੂਟੇ ਅਸੀਂ ਸਾਰੇ ਤਿਆਰ ਕਰਦੇ ਹਾਂ ਤਾਂ ਕਿ ਵਾਤਾਵਰਨ ਸ਼ੁੱਧ ਹੋ ਸਕੇ। ਤੇ ਅਸੀਂ 50 ਕਿਸਮ ਦੇ ਬੂਟੇ ਲਾਉਂਦੇ ਇੱਕ ਜੰਗਲ 'ਚ, ਭਾਵੇਂ ਉਹ ਕਨਾਲ ਹੋਵੇ, ਭਾਵੇਂ ਕਿੱਲਾ ਹੋਵੇ, ਭਾਵੇਂ ਕਿੰਨਾ ਹੋਵੇ, ਕਿਸਮਾਂ 50 ਹੀ ਲੱਗਣੀਆਂ। ਉਹ ਵੀ ਅਸੀਂ ਚਾਰ ਕਿਸਮ ਦੇ ਵੰਡ ਕੀਤੀ ਹੋਈ ਹੈ। 25% ਜਿਹੜੇ ਪੁਰਾਤਨ ਰਵਾਇਤੀ ਕਿੱਕਰ, ਮਤਲਬ ਟਾਹਲੀ, ਨਿੰਮ, ਬੋਹੜ, ਪਿੱਪਲ ਜਾਂ ਜੋ ਪੁਰਾਣੇ ਰਵਾਇਤੀ ਆਪਣੇ ਸੀ, ਤੇ 25% ਜਿਹੜੇ ਫਰੂਟ ਦੇਸੀ ਅਮਰੂਦ ਆ, ਦੇਸੀ ਅੰਬ ਆ, ਦੇਸੀ ਬੇਰੀ ਆ ਜਾਂ ਜਾਮਨ ਵਗੈਰਾ, ਤੇ 25% ਜਿਹੜੇ ਮੈਡੀਸਨ ਦਵਾਈਆਂ ਵਾਲੇ ਹਰੜ, ਬਹੇੜਾ, ਆਂਵਲਾ, ਸੁਹੰਜਣਾ, ਅਰਜਨ, ਕੜ੍ਹੀ ਪੱਤਾ ਵਗੈਰਾ। ਤੇ 25% ਲਾਈਦੇ ਨੇ ਜਿਹੜੇ ਫੁੱਲਾਂ ਵਾਲੇ, ਫਲਾਵਰ ਵਾਲੇ। ਇਹ ਮਿਕਸ ਕਰਕੇ ਫਿਰ 1600, 1700 ਬੂਟਾ ਇੱਕ ਕਿੱਲੇ 'ਚ ਲੱਗ ਜਾਂਦਾ। ਤੇ ਇਹ ਜਦੋਂ ਵੀ ਕੋਈ ਸੰਪਰਕ ਨਿਸ਼ਾਨ-ਏ-ਸਿੱਖੀ ਦੇ ਕਾਰ ਸੇਵਾ ਖਡੂਰ ਸਾਹਿਬ ਦੇ ਜਦੋਂ ਵੀ ਕੋਈ ਸੰਪਰਕ ਕਰੇ, ਉਹ ਉੱਥੇ ਸਾਡੇ ਸਿੰਘ ਉਸੇ ਵੇਲੇ ਉਹ ਤਿਆਰ ਹੁੰਦੇ ਨੇ। ਜਦੋਂ ਵੀ ਮੌਸਮ ਅਗਲਾ ਹੁਣ ਰੁਕ ਜਾਣਾ, ਅਗਲਾ ਹੁਣ ਅਗਲੇ ਗਾਂਹ ਨਹੀਂ ਜੰਗਲ ਬੰਦ ਕਰਨਾ, ਅਖੀਰਲਾ ਜੰਗਲ ਹੀ ਲਗਭਗ, ਕੋਈ ਠੰਡ ਪੈਣ ਡਈ, ਫਿਰ ਫਰਵਰੀ ਮਾਰਚ ਤੇ ਜਾਂ ਫਿਰ ਜੁਲਾਈ ਅਗਸਤ ਸਤੰਬਰ 'ਚ ਵੀ ਲਾਈਦਾ।
ਇੱਥੇ ਅੱਜ ਬਾਗ ਲਾਇਆ ਬਾਬਾ ਜੀ ਨੇ, ਦੇ ਹੁਕਮ ਹੋਏ ਅਨੁਸਾਰ ਹੀ ਬਾਗ ਲਾਇਆ। ਬਾਬਾ ਜੀ ਦਾ ਬਹੁਤ ਧੰਨਵਾਦ ਹੈ, ਇਹ ਆਏ ਆ। ਪਲੱਸ ਇਹ ਮਾਤਾ ਪਿਤਾ ਦੀ ਯਾਦਗਾਰ ਵਿੱਚ ਲਾਇਆ, ਨਾਲ ਮੇਰੀ ਵਾਈਫ ਸੀ, ਉਹਦੀ ਯਾਦਗਾਰ ਵਿੱਚ ਲਾਇਆ। ਵਾਹਿਗੁਰੂ ਉਹਨਾਂ ਨੂੰ ਜਿੱਥੇ ਵੀ ਆ ਉਹ ਠੀਕ ਠਾਕ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।